ਜਦੋਂ ਜੱਟਾਂ ਦਾ ਨਾਮ ਸੁਣਦੇ ਆ ਤਾਂ ਅੱਜਕੱਲ ਦੇ ਜੱਟਾਂ ਦਾ ਖਿਆਲ ਆਉਂਦਾ ਹੈ, ਜਿਸ ਨੂੰ ਗੀਤਾਂ, ਫਿਲਮਾਂ ਤੇ ਖਬਰਾਂ ਵਿੱਚ ਦਿਖਾਇਆ ਜਾਂਦਾ ਹੈ। ਪਰ ਜਦੋਂ ਜੱਟਾਂ ਦਾ ਇਤਿਹਾਸ ਸੁਣਦੇ ਆ ਤਾਂ ਪਤਾ ਲੱਗਦਾ ਹੈ ਕਿ ਅੱਜਕੱਲ ਦੇ ਜੱਟਾਂ ਤੇ ਹਜ਼ਾਰਾਂ ਸਾਲ ਪੁਰਾਣੇ ਜੱਟਾਂ ਵਿੱਚ ਤਾਂ ਬਹੁਤ ਫਰਕ ਹੈ। ਬਹੁਤ ਸਾਰੇ ਲੋਕ ਸਮਝਦੇ ਨੇ ਕਿ ਜੱਟ ਇੱਕ ਜਾਤੀ ਹੈ ਜਾਂ ਜੱਟ ਸਿੱਖ ਧਰਮ ਨੂੰ ਹੀ ਮੰਨਦੇ ਨੇ, ਪਰ ਅਸਲ ਵਿੱਚ ਜੱਟ ਇੱਕ ਬਹੁਤ ਵੱਡਾ ਗਰੁੱਪ ਹੈ, ਜਿਸ ਦੇ ਵਿੱਚ ਬਹੁਤ ਸਾਰੇ ਕਬੀਲੇ, ਸਮਾਜ ਤੇ ਧਰਮ ਸ਼ਾਮਲ ਨੇ। ਮਤਲਬ ਜੱਟ ਇਕੱਲੇ ਸਿੱਖ ਹੀ ਨਹੀਂ, ਮੁਸਲਮਾਨ ਜੱਟ, ਹਿੰਦੂ ਜੱਟ ਤੇ ਰਾਜਪੂਤ ਜੱਟ ਵੀ ਨੇ। ਮੁਸਲਮਾਨ ਜੱਟਾਂ ਦੀ ਗਿਣਤੀ ਤਾਂ ਕਾਫੀ ਜ਼ਿਆਦਾ ਹੈ। ਜੱਟ ਇੱਕ ਐਥਨਿਕ ਗਰੁੱਪ ਹੈ, ਇੱਕ ਨਸਲੀ ਸਮੂਹ ਹੈ ਜੋ ਭਾਰਤ ਤੇ ਪਾਕਿਸਤਾਨ ਸਮੇਤ ਕਈ ਹੋਰ ਦੇਸ਼ਾਂ ਵਿੱਚ ਵੀ ਰਹਿੰਦਾ ਹੈ। ਕੁਝ ਇਤਿਹਾਸਕਾਰਾਂ ਮੁਤਾਬਕ ਬਾਬਾ ਦੀਪ ਸਿੰਘ ਜੀ ਤੇ ਬਾਬਾ ਬੁੱਢਾ ਜੀ ਵੀ ਜੱਟ ਜਾਤੀ ਨਾਲ ਸੰਬੰਧਿਤ ਸੀ। ਸ਼ਹੀਦ ਭਗਤ ਸਿੰਘ ਸੰਧੂ ਜੱਟ ਸੀ। ਕੁਝ ਇਤਿਹਾਸਕਾਰ ਮਹਾਰਾਜਾ ਰਣਜੀਤ ਸਿੰਘ ਤੇ ਬੰਦਾ ਸਿੰਘ ਬਹਾਦਰ ਨੂੰ ਵੀ ਜੱਟ ਮੰਨਦੇ ਨੇ। ਪਰ ਜੱਟਾਂ ਦਾ ਇਤਿਹਾਸ ਇਸ ਤੋਂ ਵੀ ਹਜ਼ਾਰਾਂ ਸਾਲ ਪੁਰਾਣਾ ਹੈ। ਪਰ ਸਵਾਲ ਇਹ ਨੇ ਕਿ ਜੱਟ ਕੌਣ ਨੇ, ਇਹ ਕਿੱਥੋਂ ਆਏ ਨੇ ਤੇ ਜੱਟਾਂ ਦਾ ਇਤਿਹਾਸ ਕੀ ਹੈ? ਇਹ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸ਼ੁਰੂਆਤ ਵਿੱਚ ਹੀ ਦੱਸ ਦਈਏ ਕਿ ਜੱਟਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ, ਪਰ ਪੁਰਾਤਨ ਇਤਿਹਾਸ ਵਿੱਚ ਕਿਸੇ ਜੱਟ ਨੇ ਖੁਦ ਆਪਣੇ ਬਾਰੇ ਜ਼ਿਆਦਾ ਨਹੀਂ ਲਿਖਿਆ। ਜੋ ਵੀ ਪਤਾ ਲੱਗਦਾ ਨਾਨ ਜੱਟ ਇਤਿਹਾਸਕਾਰਾਂ ਤੋਂ ਹੀ ਲੱਗਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜੱਟ ਕਿੱਥੋਂ ਆਏ, ਤਾਂ ਇਹਦੇ ਬਾਰੇ ਇਤਿਹਾਸਕਾਰਾਂ ਦੇ ਅਲੱਗ-ਅਲੱਗ ਵਿਚਾਰ ਨੇ। ਕੁਝ ਇਤਿਹਾਸਕਾਰ ਮੰਨਦੇ ਨੇ ਕਿ ਜੱਟ ਇੰਡੋ ਆਰੀਅਨ ਲੋਕ ਨੇ, ਕੁਝ ਮੰਨਦੇ ਨੇ ਕਿ ਜੱਟ ਇੰਡੋ ਸੀਥੀਅਨ ਲੋਕ ਨੇ। ਇਹ ਦੋਵੇਂ ਕੌਣ ਹੁੰਦੇ ਨੇ, ਇਹ ਵੀ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਕੁਝ ਇਤਿਹਾਸਕਾਰ ਜੱਟਾਂ ਨੂੰ ਇਹ ਦੋਵਾਂ ਦਾ ਮਿਕਸਚਰ ਮੰਨਦੇ ਨੇ। ਇਹ ਦੋਵੇਂ ਪੱਚੀ ਸੌ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਭਾਰਤ ਆਏ ਹੋ ਸਕਦੇ ਨੇ। ਇੰਡੋ ਆਰੀਅਨ ਉਹ ਲੋਕ ਨੇ ਜੋ ਮੱਧ ਏਸ਼ੀਆ ਦੇ ਖੁਸ਼ਕ ਇਲਾਕਿਆਂ ਵਿੱਚੋਂ ਚੱਲ ਕੇ ਭਾਰਤ ਆਏ। ਅੱਜ ਦੇ ਸਮੇਂ ਵਿੱਚ ਕਹੀਏ ਤਾਂ ਈਰਾਨ, ਯੂਕਰੇਨ ਵਰਗੇ ਦੇਸ਼ਾਂ ਦੇ ਆਸ-ਪਾਸ ਤੋਂ ਚੱਲ ਕੇ ਭਾਰਤ ਆਏ ਤੇ ਫਿਰ ਇੱਥੇ ਹੀ ਵਸ ਗਏ। ਇਹ ਆਪਣੇ ਰਥਾਂ ਤੇ ਘੋੜਿਆਂ ਲਈ ਵੀ ਮਸ਼ਹੂਰ ਸੀ। ਇਹ ਬਹੁਤ ਸਾਰੇ ਕਬੀਲਿਆਂ ਦੇ ਲੋਕ ਸੀ। ਪੰਜ ਨਦੀਆਂ ਵਾਲਾ ਇਲਾਕਾ, ਜਿਸ ਨੂੰ ਸਪਤ ਸਿੰਧੂ ਕਿਹਾ ਜਾਂਦਾ ਹੈ, ਪਹਿਲਾਂ ਪੰਜਾਬ ਦਾ ਨਾਮ ਵੀ ਸਪਤ ਸਿੰਧੂ ਹੋਇਆ ਕਰਦਾ ਸੀ। ਇਹ ਇਲਾਕੇ ਵਿੱਚ ਇੰਡੋ ਆਰੀਅਨ ਲੋਕ ਆ ਕੇ ਵਸੇ। ਆਪਣੇ ਕਬੀਲੇ ਵਸਾਉਣ ਲਈ ਇਹਨਾਂ ਨੂੰ ਕਈ ਲੜਾਈਆਂ ਵੀ ਲੜਨੀਆਂ ਪਈਆਂ ਤੇ ਕੁਝ ਹਿੱਸਿਆਂ ਤੇ ਇਹਨਾਂ ਨੇ ਆਪਣਾ ਰਾਜ ਸਥਾਪਿਤ ਕਰ ਲਿਆ। ਮਹਾਭਾਰਤ ਤੇ ਵੈਦਿਕ ਕਾਲ ਸਮੇਂ ਇਹ ਕਬੀਲੇ ਉੱਤਰੀ ਭਾਰਤ ਵਿੱਚ ਫੈਲ ਗਏ ਸੀ। ਇਹਨਾਂ ਵਿੱਚੋਂ ਕੁਝ ਕਬੀਲਿਆਂ ਦਾ ਨਾਮ ਹੈ ਜਦੂਵੰਸ਼, ਭਰਤ, ਸ਼ਕ ਤੇ ਸਿੰਧੂ ਕਬੀਲਾ। ਇਹ ਕਬੀਲੇ ਕੰਮਕਾਰ ਦੇ ਤੌਰ ਤੇ ਜ਼ਿਆਦਾਤਰ ਖੇਤੀ ਹੀ ਕਰਦੇ ਸੀ ਤੇ ਖੇਤੀ ਕਰਦੇ ਕਰਦੇ ਇਹ ਦੁਆਬ ਖੇਤਰ ਵੱਲ ਵਧਦੇ ਚਲੇ ਗਏ। ਇਹ ਕਿਸੇ ਇੱਕ ਧਰਮ ਦੇ ਕਬੀਲੇ ਨਹੀਂ ਸੀ, ਬਲਕਿ ਅਲੱਗ-ਅਲੱਗ ਧਰਮਾਂ ਦੇ ਲੋਕ ਇਹ ਕਬੀਲਿਆਂ ਦੇ ਵਿੱਚ ਰਹਿੰਦੇ ਸੀ, ਸਿਰਫ ਰਾਜ ਲਈ ਲੜਾਈ ਕਰਦੇ ਸੀ। ਮਹਾਭਾਰਤ ਦਾ ਯੁੱਧ ਅੱਜ ਤੋਂ ਅੰਦਾਜ਼ਨ ਪੰਤਾਲੀ ਸੌ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਹੋਇਆ। ਇਹਨਾਂ ਵਿੱਚ ਵੀ ਕਈ ਜੱਟ ਕਬੀਲਿਆਂ ਦਾ ਜ਼ਿਕਰ ਆਉਂਦਾ। ਹਾਲਾਂਕਿ ਉਸ ਸਮੇਂ ਜੱਟਾਂ ਨੂੰ ਜੱਟ ਨਹੀਂ ਕਹਿੰਦੇ ਸੀ, ਕੁਝ ਹੋਰ ਨਾਮ ਲਏ ਜਾਂਦੇ ਸੀ। ਜੱਟਾਂ ਨੂੰ ਇੰਡੋ ਆਰੀਅਨ ਲੋਕ ਕਹਿਣ ਵਾਲੇ ਇਤਿਹਾਸਕਾਰਾਂ ਨੂੰ ਸਵਾਲ ਹੋਇਆ ਕਿ ਕੁਝ ਸਟੱਡੀਜ਼ ਵਿੱਚ ਇਹ ਦੱਸਿਆ ਗਿਆ ਕਿ ਜੱਟਾਂ ਦਾ ਡੀਐਨਏ ਯੂਕਰੇਨ ਦੇ ਆਸ-ਪਾਸ ਰਹਿੰਦੇ ਲੋਕਾਂ ਨਾਲ ਮੈਚ ਕਰਦਾ ਹੈ, ਤਾਂ ਇਹਨਾਂ ਨੇ ਜਵਾਬ ਦਿੱਤਾ ਕਿ ਮਹਾਭਾਰਤ ਦੇ ਸਮੇਂ ਇੱਥੋਂ ਦੇ ਹਾਲਾਤ ਕਾਫੀ ਨਾਜ਼ੁਕ ਹੋ ਗਏ ਸੀ, ਤਾਂ ਇੱਥੇ ਰਹਿੰਦੇ ਉਹ ਜੱਟ ਕਬੀਲੇ ਯੂਰਪ ਵੱਲ ਚਲੇ ਗਏ ਸੀ। ਜਦੋਂ ਹਾਲਾਤ ਸਧਾਰਨ ਹੋ ਗਏ ਤਾਂ ਇਹ ਵਾਪਸ ਇੱਥੇ ਆ ਗਏ। ਕੁਝ ਇਤਿਹਾਸਕਾਰ ਇਹ ਮੰਨਦੇ ਨੇ ਕਿ ਜੱਟਾਂ ਦੇ ਵੰਸ਼ਜ ਇੰਡੋ ਆਰੀਅਨ ਲੋਕ ਨਹੀਂ, ਬਲਕਿ ਇੰਡੋ ਸੀਥੀਅਨ ਲੋਕ ਨੇ। ਇੰਡੋ ਸੀਥੀਅਨ ਲੋਕ ਸਾਕ ਨਾਮ ਦੇ ਕਬੀਲਿਆਂ ਵਾਲੇ ਲੋਕ ਸੀ। ਇਹ ਵੀ ਮੱਧ ਏਸ਼ੀਆ ਦੇ ਰਹਿਣ ਵਾਲੇ ਪ੍ਰਵਾਸੀ ਲੋਕ ਹੀ ਸੀ ਜੋ ਪੱਚੀ ਛੱਬੀ ਸੌ ਸਾਲ ਪਹਿਲਾਂ ਭਾਰਤ ਵੱਲ ਆਏ ਸੀ। ਇਹ ਪੰਜਾਬ ਵਾਲੇ ਖੇਤਰ ਵਿੱਚ ਆ ਕੇ ਵਸ ਗਏ ਸੀ। ਇਹ ਸੀਥੀਅਨ ਲੋਕਾਂ ਨੇ ਰਸ਼ੀਆ ਤੇ ਯੂਕਰੇਨ ਦੇ ਕੁਝ ਹਿੱਸਿਆਂ ਤੇ ਵੀ ਰਾਜ ਕੀਤਾ ਸੀ। ਇਸ ਤਰ੍ਹਾਂ ਇਹ ਆਪਣਾ ਰਾਜ ਵਧਾਉਂਦੇ ਹੀ ਭਾਰਤ ਵੱਲ ਆਏ ਸੀ। ਉਦੋਂ ਇੱਥੇ ਮੌਰੀਆ ਸਾਮਰਾਜ ਖਤਮ ਹੋਇਆ ਸੀ ਤਾਂ ਛੋਟੇ-ਛੋਟੇ ਰਾਜ ਬਣੇ ਹੋਏ ਸੀ। ਇਹਨਾਂ ਨੇ ਉਹ ਛੋਟੇ ਰਾਜਾਂ ਨੂੰ ਹਰਾ ਕੇ ਆਪਣਾ ਰਾਜ ਸਥਾਪਿਤ ਕਰ ਲਿਆ ਸੀ। ਇੰਡੋ ਸੀਥੀਅਨ।
ਬਹੁਤ ਕਬੀਲਿਆਂ ਦੇ ਲੋਕਾਂ ਨੂੰ ਮਿਲਾ ਕੇ ਕਿਹਾ ਜਾਂਦਾ ਹੈ। ਇਹਨਾਂ ਵਿੱਚ ਜੰਥੀ ਤੇ ਜੱਤਸ ਨਾਮ ਦੇ ਕਬੀਲੇ ਵੀ ਸੀ, ਜਿਨ੍ਹਾਂ ਨੂੰ ਅਰਬ ਇਤਿਹਾਸਕਾਰਾਂ ਨੇ ਹੌਲੀ-ਹੌਲੀ ਜੱਟ ਲਿਖਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਵੀ ਜੱਟਾਂ ਦਾ ਵੰਸ਼ ਮੰਨਿਆ ਜਾਂਦਾ ਹੈ। ਜਦੋਂ ਇਹ ਲੋਕ ਇੱਥੇ ਵਸ ਗਏ ਤਾਂ ਇਹਨਾਂ ਨੇ ਇੱਥੋਂ ਦੇ ਧਰਮ, ਸੱਭਿਆਚਾਰ ਤੇ ਰੀਤੀ ਰਿਵਾਜਾਂ ਨੂੰ ਵੀ ਮੰਨਣਾ ਸ਼ੁਰੂ ਕਰ ਦਿੱਤਾ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਈਰਾਨ, ਯੂਕਰੇਨ ਤੇ ਜਰਮਨ ਵਰਗੇ ਦੇਸ਼ਾਂ ਦੇ ਲੋਕਾਂ ਦਾ ਡੀਐਨਏ ਪੰਜਾਬ ਦੇ ਚਾਲੀ ਪਰਸੈਂਟ ਲੋਕਾਂ ਨਾਲ ਮਿਲਦਾ ਹੈ ਤੇ ਇਹ ਚਾਲੀ ਪਰਸੈਂਟਾਂ ਵਿੱਚ ਜੱਟ ਵੀ ਮੌਜੂਦ ਨੇ। ਤਾਂ ਕਿਹਾ ਜਾ ਸਕਦਾ ਹੈ ਕਿ ਜੱਟ ਇਹ ਮੱਧ ਏਸ਼ੀਆ ਵਿੱਚੋਂ ਹੀ ਆਏ ਸੀ। ਤਾਂ ਕਿਹਾ ਜਾ ਸਕਦਾ ਹੈ ਕਿ ਜੱਟਾਂ ਦੇ ਵੰਸ਼ਜ ਇਹ ਮੱਧ ਏਸ਼ੀਆ ਵਿੱਚੋਂ ਆਏ ਹੋਏ ਕਬੀਲੇ ਹੀ ਨੇ। ਇਹ ਇਲਾਕੇ ਵਿੱਚੋਂ ਹੀ ਇੰਡੋ ਸੀਥੀਅਨਸ ਤੇ ਇੰਡੋ ਆਰੀਅਨ ਲੋਕ ਆਏ ਸੀ। ਇੱਕ ਸਟੱਡੀ ਤਾਂ ਇਹ ਵੀ ਕਹਿੰਦੀ ਹੈ ਕਿ ਪੰਜਾਬ ਦੇ ਜੱਟਾਂ ਦਾ ਡੀਐਨਏ ਸਿਰਫ ਯੂਕਰੇਨ ਦੇ ਆਸ-ਪਾਸ ਹੀ ਨਹੀਂ, ਬਲਕਿ ਦੁਨੀਆ ਦੀਆਂ ਨੌਂ ਅਲੱਗ-ਅਲੱਗ ਥਾਵਾਂ ਦੇ ਲੋਕਾਂ ਨਾਲ ਮੈਚ ਕਰਦਾ ਹੈ, ਕਿਉਂਕਿ ਜਿਹੜੇ ਕਬੀਲੇ ਪ੍ਰਵਾਸ ਕਰਕੇ ਉਦੋਂ ਭਾਰਤ ਆਏ ਸੀ, ਉਹ ਸਿਰਫ ਭਾਰਤ ਹੀ ਨਹੀਂ ਆਏ ਹੋਣਗੇ, ਬਲਕਿ ਹੋਰ ਵੀ ਆਸੇ-ਪਾਸੇ ਦੇਸ਼ਾਂ ਵਿੱਚ ਫੈਲ ਗਏ ਹੋਣਗੇ। ਇਸੇ ਲਈ ਕਿਹਾ ਜਾਂਦਾ ਕਿ ਜੱਟਾਂ ਦੇ ਵੰਸ਼ਜ ਸਿਰਫ ਪੰਜਾਬ ਜਾਂ ਭਾਰਤ ਵਿੱਚ ਹੀ ਨਹੀਂ, ਬਲਕਿ ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਫੈਲੇ ਹੋਏ ਨੇ। ਇਹ ਥਾਵਾਂ ਵਿੱਚ ਅਫਰੀਕਾ ਵੀ ਹੈ, ਜਿੱਥੋਂ ਹੋਮੋ ਸੇਪੀਅਨਸ ਇਨਸਾਨਾਂ ਦੀ ਸ਼ੁਰੂਆਤ ਹੋਈ ਮੰਨੀ ਜਾਂਦੀ ਹੈ। ਤਾਂ ਮਾਨਵ ਵਿਗਿਆਨ, ਪੁਰਾਤੱਤਵ ਵਿਗਿਆਨ ਤੇ ਭਾਸ਼ਾਈ ਵਿਗਿਆਨ ਦੀਆਂ ਖੋਜਾਂ ਤੋਂ ਇਹ ਪਤਾ ਲੱਗਦਾ ਹੈ ਕਿ ਜੱਟ ਇੰਡੋ ਆਰੀਅਨ ਤੇ ਇੰਡੋ ਸੀਥੀਅਨਸ ਦੋਵਾਂ ਵਿੱਚੋਂ ਹੀ ਆਏ ਨੇ। ਕੁਝ ਵੀ ਹੋਵੇ, ਪਰ ਦੱਸ ਦਈਏ ਕਿ ਇਹ ਕਬੀਲਿਆਂ ਦੇ ਲੋਕ ਜ਼ਿਆਦਾਤਰ ਖੇਤੀਬਾੜੀ ਹੀ ਕਰਦੇ ਸੀ, ਪਸ਼ੂ ਪਾਲਣ ਕਰਦੇ ਸੀ। ਇਹ ਸਾਰੇ ਹੀ ਯੋਧੇ ਲੋਕ ਸੀ, ਮਤਲਬ ਇਹ ਸਾਰੇ ਕਬੀਲਿਆਂ ਵਿੱਚ ਯੁੱਧ ਕਰਨ ਵਾਲੇ ਗੁਣ ਸੀ। ਇਸੇ ਲਈ ਇਹਨਾਂ ਨੇ ਆਪਣਾ ਰਾਜ ਸਥਾਪਿਤ ਕੀਤਾ ਹੋਇਆ ਸੀ। ਅੱਠਵੀਂ ਸਦੀ ਵਿੱਚ ਇਹਨਾਂ ਕਬੀਲਿਆਂ ਦੇ ਕੁਝ ਲੋਕ ਰਾਜਪੂਤ ਬਣ ਗਏ। ਸਮੇਂ ਦੇ ਨਾਲ-ਨਾਲ ਇਹਨਾਂ ਵਿੱਚੋਂ ਹੀ ਜੱਟ ਤੇ ਗੁੱਜਰ ਵੀ ਨਿਕਲੇ। ਇਸੇ ਲਈ ਰਾਜਪੂਤ, ਜੱਟ ਤੇ ਗੁੱਜਰਾਂ ਦੇ ਬਹੁਤ ਸਾਰੇ ਗੋਤ ਇੱਕ ਦੂਜੇ ਨਾਲ ਮਿਲਦੇ ਨੇ, ਜਿਵੇਂ ਸੰਧੂ, ਸਿੱਧੂ, ਭੱਟੀ, ਰਠੌਰ, ਚੌਹਾਨ ਤੇ ਜੌਹਲ। ਵਾਰਤਕ ਗ੍ਰੰਥਾਂ ਤੇ ਇਤਿਹਾਸਕ ਦਸਤਾਵੇਜ਼ਾਂ ਵਿੱਚ ਦੱਸਿਆ ਗਿਆ ਕਿ ਬਾਅਦ ਵਿੱਚ ਇਹੀ ਗੋਤਾਂ ਵਿੱਚੋਂ ਹੋਰ ਗੋਤ ਵੀ ਨਿਕਲਦੇ ਗਏ। ਇਹ ਲੋਕ ਅਲੱਗ-ਅਲੱਗ ਧਰਮਾਂ ਵਿੱਚ ਵੀ ਚਲੇ ਗਏ, ਪਰ ਇਹਨਾਂ ਦੇ ਪੁਰਖੇ ਇੱਕੋ ਹੀ ਸੀ। ਦਸਵੀਂ ਸਦੀ ਦੌਰਾਨ ਮੱਧ ਭਾਰਤ ਵਿੱਚ ਰਾਜਪੂਤ ਕਾਫੀ ਹੋ ਗਏ, ਤਾਂ ਇੱਥੇ ਰਹਿੰਦੇ ਕੁਝ ਕਬੀਲੇ ਜਮਨਾ ਨਦੀ ਵਾਲੇ ਇਲਾਕਿਆਂ ਕੋਲ ਜਾ ਕੇ ਵਸਣ ਲੱਗੇ ਤੇ ਦੂਰ-ਦੂਰ ਤੱਕ ਫੈਲ ਗਏ। ਪੁਰਾਤਨ ਹਿੰਦੂ ਗ੍ਰੰਥਾਂ ਵਿੱਚ ਜੱਟਾਂ ਨੂੰ ਵੱਖਰੇ ਕਬੀਲਿਆਂ ਵਜੋਂ ਦਰਸਾਇਆ ਗਿਆ, ਜਿਵੇਂ ਪੁਰਾਣਾਂ ਵਿੱਚ ਜੱਟਾਂ ਨੂੰ ਸ਼ੱਕ, ਹੂਣ ਤੇ ਕੁਸ਼ਾਣਾ ਨਾਮਾਂ ਨਾਲ ਦਰਸਾਇਆ ਗਿਆ। ਮਨੂ ਸਮ੍ਰਿਤੀ ਵਿੱਚ ਇਹਨਾਂ ਨੂੰ ਖੱਤਰੀਆਂ ਵਜੋਂ ਦਰਸਾਇਆ ਗਿਆ। ਇਹ ਗ੍ਰੰਥਾਂ ਨੂੰ ਦੋ ਹਜ਼ਾਰ ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ। ਬਲਖ ਤੇ ਬੁਖਾਰਾ ਅਫਗਾਨਿਸਤਾਨ ਤੇ ਉਜ਼ਬੇਕਿਸਤਾਨ ਦੇ ਦੋ ਮਸ਼ਹੂਰ ਪੁਰਾਤਨ ਸ਼ਹਿਰ ਨੇ। ਇੱਥੇ ਵੀ ਜੱਟਾਂ ਦੇ ਕਬੀਲਿਆਂ ਨੇ ਰਾਜ ਸਥਾਪਿਤ ਕੀਤਾ ਹੋਇਆ ਸੀ ਤੇ ਇਹ ਇਲਾਕੇ ਵਿੱਚੋਂ ਵੀ ਬਹੁਤ ਸਾਰੇ ਜੱਟ ਕਬੀਲੇ ਭਾਰਤ ਆਏ ਸੀ, ਜਿਵੇਂ ਮਾਨ, ਬਿਰਕ, ਸਿੱਧੂ, ਸਾਹੀ, ਹਰਿਕ, ਦਹੀਆ, ਬੈਂਸ, ਗਿੱਲ ਤੇ ਬੈਣੀਵਾਲ। ਇਹਨਾਂ ਵਿੱਚ ਕਈ ਹੋਰ ਵੀ ਗੋਤ ਸ਼ਾਮਲ ਨੇ। ਇਹ ਵਪਾਰ ਕਰਿਆ ਕਰਦੇ ਸੀ। ਉੱਤਰੀ ਭਾਰਤ ਵਿੱਚ ਵਸਣ ਤੋਂ ਬਾਅਦ ਇਹ ਕਬੀਲਿਆਂ ਨੇ ਬਹੁਤ ਸਾਰੇ ਵਿਦੇਸ਼ੀ ਹਮਲਾਵਰਾਂ ਦਾ ਸਾਹਮਣਾ ਕੀਤਾ, ਜਿਵੇਂ ਅਲੈਗਜ਼ੈਂਡਰ ਦਾ ਗ੍ਰੇਟ, ਮਹਿਮੂਦ ਗਜ਼ਨਵੀ ਤੇ ਅਹਿਮਦ ਸ਼ਾਹ ਅਬਦਾਲੀ। ਮਹਿਮੂਦ ਗਜ਼ਨਵੀ ਨੇ ਵੀ ਭਾਰਤ ਤੇ ਬਹੁਤ ਸਾਰੇ ਹਮਲੇ ਕੀਤੇ, ਸੋਲਾਂ ਸਤਾਰਾਂ ਹਮਲੇ ਦੱਸੇ ਜਾਂਦੇ ਨੇ। ਇਹ ਹਮਲਿਆਂ ਨੇ ਇੱਥੇ ਬਹੁਤ ਲੁੱਟ ਮਚਾਈ ਸੀ। ਇੱਕ ਹਜ਼ਾਰ ਪੱਚੀ ਤੋਂ ਛੱਬੀ ਈਸਵੀ ਦਰਮਿਆਨ ਹੋਏ ਅਖੀਰਲੇ ਹਮਲਿਆਂ ਵਿੱਚ ਉਸ ਦਾ ਸਾਹਮਣਾ ਕਈ ਜੱਟ ਕਬੀਲਿਆਂ ਨਾਲ ਹੋਇਆ। ਗੁਜਰਾਤ ਦੇ ਸੋਮਨਾਥ ਮੰਦਿਰ ਤੇ ਹੋਏ ਹਮਲੇ ਵਿੱਚ ਮਹਿਮੂਦ ਗਜ਼ਨਵੀ ਦਾ ਸਾਹਮਣਾ ਕਰਨ ਵਾਲੇ ਲੋਕਾਂ ਵਿੱਚ ਪਰਮਾਰ ਗੋਤ ਵਾਲੇ ਲੋਕਾਂ ਦੀ ਵੀ ਵੱਡੀ ਗਿਣਤੀ ਸੀ। ਉਹਨਾਂ ਨੇ ਇਸ ਦਾ ਡਟ ਕੇ ਮੁਕਾਬਲਾ ਕੀਤਾ ਤੇ ਪਰਮਾਰ ਰਾਜਪੂਤ ਵੀ ਹੁੰਦੇ ਨੇ ਤੇ ਜੱਟ ਵੀ ਹੁੰਦੇ ਨੇ।
ਜਿਸ ਤਰ੍ਹਾਂ ਪਹਿਲਾਂ ਦੱਸਿਆ, ਤਾਂ ਹੁਣ ਸਵਾਲ ਆਉਂਦਾ ਹੈ ਕਿ ਜੱਟ ਕਿੱਥੇ ਰਹਿੰਦੇ ਨੇ। ਜੱਟ ਜ਼ਿਆਦਾਤਰ ਉੱਤਰੀ ਭਾਰਤ ਵਿੱਚ ਰਹਿੰਦੇ ਨੇ। ਵੈਸੇ ਪਾਕਿਸਤਾਨ ਵਿੱਚ ਵੀ ਜੱਟਾਂ ਦੀ ਕਾਫੀ ਗਿਣਤੀ ਹੈ ਤੇ ਥੋੜੇ ਬਹੁਤ ਅਫਗਾਨਿਸਤਾਨ ਵਿੱਚ ਵੀ ਰਹਿੰਦੇ ਨੇ। ਹਾਲਾਂਕਿ ਇਹਨਾਂ ਦੇਸ਼ਾਂ ਵਿੱਚੋਂ ਪ੍ਰਵਾਸ ਕਰਕੇ ਜੱਟ ਕੈਨੇਡਾ ਤੇ ਅਮਰੀਕਾ ਵਰਗੇ ਦੇਸ਼ਾਂ ਵਿੱਚ ਵੀ ਰਹਿ ਰਹੇ ਨੇ, ਪਰ ਆਪਣੇ ਦੇਸ਼ ਵਿੱਚ ਰਹਿੰਦੇ ਜੱਟ ਜ਼ਿਆਦਾਤਰ ਪਾਕਿਸਤਾਨ ਬਾਰਡਰ ਦੇ ਨੇੜੇ ਲੱਗਦੇ ਰਾਜਾਂ ਵਿੱਚ ਹੀ ਰਹਿੰਦੇ ਨੇ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ, ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ। ਜੱਟ ਨੂੰ ਬੇਸ਼ੱਕ ਇੱਕ ਜਾਤੀ ਮੰਨਿਆ ਜਾਂਦਾ ਹੈ, ਪਰ ਇਸ ਨੂੰ ਜਾਤੀ ਨਾਲੋਂ ਵੱਧ ਕੇ ਨਸਲੀ ਸਮੂਹ ਤਾਂ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਜੱਟ ਹਿੰਦੂ, ਮੁਸਲਿਮ ਤੇ ਸਿੱਖ ਤਿੰਨੋਂ ਧਰਮਾਂ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦਾ ਸੱਭਿਆਚਾਰ, ਬੋਲੀ ਤੇ ਬਹੁਤ ਸਾਰੀਆਂ ਰਸਮ ਰਿਵਾਜਾਂ ਵੀ ਆਪਸ ਵਿੱਚ ਮਿਲਦੀਆਂ ਨੇ। ਅੰਗਰੇਜ਼ਾਂ ਨੇ ਆਪਣੇ ਰਾਜ ਸਮੇਂ ਜੱਟਾਂ ਨੂੰ ਫੌਜ ਵਿੱਚ ਪਹਿਲ ਦਿੱਤੀ ਸੀ। ਇਹਨਾਂ ਨੂੰ ਮਾਰਸ਼ਲ ਰੇਸ ਦਾ ਖਿਤਾਬ ਦਿੱਤਾ ਸੀ, ਕਿਉਂਕਿ ਅੰਗਰੇਜ਼ ਉਹ ਲੋਕਾਂ ਨੂੰ ਫੌਜ ਵਿੱਚ ਰੱਖਣਾ ਚਾਹੁੰਦੇ ਸੀ ਜੋ ਤਾਕਤਵਰ ਹੋਣ, ਦਲੇਰ ਹੋਣ, ਵਫਾਦਾਰ ਹੋਣ ਤੇ ਲੜਾਈ ਵਾਲੇ ਗੁਣ ਉਹਨਾਂ ਵਿੱਚ ਹੋਣ। ਜੱਟਾਂ ਤੇ ਗੋਰਖਿਆਂ ਵਿੱਚ ਇਹ ਸਾਰੇ ਤਰ੍ਹਾਂ ਦੇ ਗੁਣ ਮਿਲ ਜਾਂਦੇ ਸੀ, ਤਾਂ ਕਰਕੇ ਇਹਨਾਂ ਨੂੰ ਫੌਜ ਵਿੱਚ ਪਹਿਲ ਦਿੱਤੀ ਜਾਂਦੀ ਰਹੀ। ਤਾਂ ਕਰਕੇ ਇਹਨਾਂ ਨੇ ਅੰਗਰੇਜ਼ਾਂ ਲਈ ਪਹਿਲੇ ਵਿਸ਼ਵ ਯੁੱਧ ਸਮੇਤ ਬਹੁਤ ਸਾਰੇ ਯੁੱਧ ਲੜੇ। ਸਮੇਂ ਦੇ ਨਾਲ-ਨਾਲ ਜਿਹੜੇ ਧਰਮਾਂ ਦਾ ਪ੍ਰਭਾਵ ਵਧਿਆ, ਜੱਟਾਂ ਨੇ ਉਹ ਧਰਮ ਅਪਣਾ ਲਿਆ। ਸਭ ਤੋਂ ਪਹਿਲਾਂ ਤਾਂ ਹਿੰਦੂ ਰਾਜੇ ਮਹਾਰਾਜਿਆਂ ਦੇ ਰਾਜ ਸਮੇਂ ਜ਼ਿਆਦਾਤਰ ਜੱਟ ਹਿੰਦੂ ਧਰਮ ਨਾਲ ਹੀ ਸੰਬੰਧ ਰੱਖਦੇ ਸੀ। ਇਸ ਤੋਂ ਬਾਅਦ ਲੰਬੇ ਸਮੇਂ ਤੱਕ ਮੁਗਲਾਂ ਨੇ ਭਾਰਤ ਤੇ ਰਾਜ ਕੀਤਾ। ਕੁਝ ਜੱਟ ਇਸਲਾਮ ਧਰਮ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਨੇ ਇਸਲਾਮ ਕਬੂਲ ਲਿਆ। ਬਹੁਤ ਸਾਰੇ ਜੱਟ ਮੁਗਲ ਬਾਦਸ਼ਾਹਾਂ ਦੀ ਕੱਟੜਤਾ ਨੂੰ ਦੇਖਦੇ ਹੋਏ ਮੁਸਲਮ ਧਰਮ ਨਾਲ ਜੁੜ ਗਏ। ਫਿਰ ਪੰਦਰਵੀਂ ਸਦੀ ਵਿੱਚ ਗੁਰੂ ਨਾਨਕ ਦੇਵ ਜੀ ਆਏ ਤੇ ਉਹਨਾਂ ਤੋਂ ਬਾਅਦ ਸਿੱਖਾਂ ਦੇ ਹੋਰ ਗੁਰੂ ਸਾਹਿਬਾਨ ਆਉਂਦੇ ਗਏ। ਇਹਨਾਂ ਦੀਆਂ ਸਿੱਖਿਆਵਾਂ ਨਾਲ ਜੁੜ ਕੇ ਕੁਝ ਜੱਟ ਸਿੱਖ ਬਣ ਗਏ। ਪ੍ਰਾਚੀਨ ਸਮੇਂ ਵਿੱਚ ਚਾਰ ਵਰਨ ਹੁੰਦੇ ਸੀ: ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਰਾਜਪੂਤਾਂ ਦੇ ਰਾਜ ਵਿੱਚ ਬਹੁਤ ਸਾਰੇ ਜੱਟ ਵੀ ਰਾਜਪੂਤਾਂ ਨਾਲ ਮਿਲ ਕੇ ਰਾਜਪੂਤ ਅਖਵਾਉਣ ਲੱਗੇ। ਉਸ ਸਮੇਂ ਜੱਟ ਖੱਤਰੀ ਵਰਨ ਵਿੱਚ ਆਉਂਦੇ ਸੀ। ਵੈਸੇ ਤਾਂ ਜੱਟਾਂ ਦੇ ਇਤਿਹਾਸ ਵਿੱਚ ਬਹੁਤ ਸਾਰੇ ਮਸ਼ਹੂਰ ਚਿਹਰੇ ਹੋਏ ਨੇ, ਪਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਇਤਿਹਾਸਕਾਰ ਜੱਟ ਮੰਨਦੇ ਨੇ, ਜਿਨ੍ਹਾਂ ਨੇ ਅਫਗਾਨਾਂ ਤੇ ਮੁਗਲਾਂ ਨੂੰ ਹਰਾ ਕੇ ਸ਼ਕਤੀਸ਼ਾਲੀ ਸਿੱਖ ਸਾਮਰਾਜ ਬਣਾਇਆ ਸੀ। ਲਾਹੌਰ ਵਿੱਚ ਇਹਨਾਂ ਦੀ ਰਾਜਧਾਨੀ ਸੀ। ਇਸ ਤੋਂ ਇਲਾਵਾ ਸ਼ਹੀਦ ਭਗਤ ਸਿੰਘ ਵੀ ਸੰਧੂ ਜੱਟ ਸੀ, ਜੋ ਭਾਰਤ ਦੀ ਆਜ਼ਾਦੀ ਲਈ ਸਰਗਰਮ ਰਹੇ, ਅੰਗਰੇਜ਼ਾਂ ਖਿਲਾਫ ਲੜੇ ਤੇ ਅੰਤ ਵਿੱਚ ਸ਼ਹੀਦ ਹੋਏ। ਬਾਬਾ ਦੀਪ ਸਿੰਘ ਨੂੰ ਵੀ ਕਈ ਇਤਿਹਾਸਕਾਰ ਜੱਟ ਕਹਿੰਦੇ ਨੇ। ਇਹ ਸੰਧੂ ਪਰਿਵਾਰ ਵਿੱਚੋਂ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸੀ ਤੇ ਗੁਰੂ ਸਾਹਿਬ ਦੇ ਬੜੇ ਕਰੀਬੀ ਸਿੱਖ ਸੀ। ਇਹਨਾਂ ਨੇ ਗੁਰੂ ਸਾਹਿਬ ਨਾਲ ਕਈ ਲੜਾਈਆਂ ਲੜੀਆਂ, ਪੂਰਾ ਜੀਵਨ ਸਿੱਖੀ ਨੂੰ ਸਮਰਪਿਤ ਕਰ ਦਿੱਤਾ। ਇਤਿਹਾਸਕ ਸਬੂਤਾਂ ਦੀ ਘਾਟ ਹੈ, ਪਰ ਫਿਰ ਵੀ ਕੁਝ ਵਿਦਵਾਨ ਬਾਬਾ ਬੁੱਢਾ ਜੀ ਨੂੰ ਵੀ ਜੱਟ ਪਰਿਵਾਰ ਵਿੱਚੋਂ ਮੰਨਦੇ ਨੇ, ਜੋ ਗੁਰੂ ਨਾਨਕ ਦੇਵ ਜੀ ਦੇ ਖਾਸ ਭਗਤ ਸੀ। ਜੱਟਾਂ ਦੇ ਇਤਿਹਾਸ ਵਿੱਚ ਪੰਜਾਬ ਤੇ ਹਰਿਆਣਾ ਦੇ ਸਾਂਝੇ ਕਿਸਾਨ ਆਗੂ ਦਾ ਨਾਮ ਜ਼ਰੂਰ ਆਉਂਦਾ ਹੈ, ਚੌਧਰੀ ਛੋਟੂ ਰਾਮ। ਇਹ ਅੰਗਰੇਜ਼ਾਂ ਦੇ ਰਾਜ ਸਮੇਂ ਕਿਸਾਨਾਂ ਦੇ ਸਿਆਸਤਦਾਨ ਸੀ, ਜਿਨ੍ਹਾਂ ਨੇ ਕਈ ਸੰਘਰਸ਼ ਕਰਕੇ ਕਿਸਾਨਾਂ ਨੂੰ ਸ਼ਾਹੂਕਾਰਾਂ ਦੇ ਚੁੰਗਲ ਤੋਂ ਬਚਾਉਣ ਲਈ ਕਈ ਕਾਨੂੰਨ ਬਣਵਾਏ। ਰਾਜਸਥਾਨ ਦੇ ਭਰਤਪੁਰ ਦਾ ਰਾਜਾ ਸੂਰਜਮੱਲ, ਜਿਸ ਨੇ ਔਰੰਗਜ਼ੇਬ ਵਰਗੇ ਮੁਗਲ ਰਾਜਿਆਂ ਨੂੰ ਹਰਾ ਕੇ ਆਪਣਾ ਰਾਜ ਸਥਾਪਿਤ ਕੀਤਾ ਸੀ, ਇਹ ਵੀ ਜੱਟ ਹੀ ਸੀ। ਪ੍ਰਾਚੀਨ ਸਮੇਂ ਵਿੱਚ ਇਹ ਜੱਟ ਜ਼ਮੀਨ ਜਾਇਦਾਦ, ਵਣਜ ਵਪਾਰ ਤੇ ਹੋਰ ਕਾਰਨਾਂ ਕਰਕੇ ਕੈਸਪੀਅਨ ਸਾਗਰ ਤੋਂ ਮੁਲਤਾਨ ਤੱਕ ਆਉਂਦੇ ਜਾਂਦੇ ਰਹੇ। ਇੰਨੇ ਵੱਡੇ ਖੇਤਰ ਵਿੱਚ ਆਉਣ ਜਾਣ ਕਰਕੇ ਜੱਟਾਂ ਨੂੰ ਪ੍ਰਾਚੀਨ ਸਮੇਂ ਵਿੱਚ ਜੇਟੀ, ਜੇਟੂ, ਜੱਟੀ, ਜਾਟ, ਜੱਟ, ਗੋਥ, ਜਟੇ, ਗੋਟ ਤੇ ਜੋਤ ਵੀ ਕਿਹਾ ਜਾਂਦਾ ਹੈ। ਉੱਤਰੀ ਯੂਰਪ ਵਿੱਚ ਇੱਕ ਪ੍ਰਾਇਦੀਪ ਨੂੰ ਜੱਟਲੈਂਡ ਵੀ ਕਿਹਾ ਜਾਂਦਾ ਸੀ। ਇਹ ਅੱਜਕੱਲ ਡੈਨਮਾਰਕ ਹੈ। ਦੋ ਹਜ਼ਾਰ ਈਸਾ ਪੂਰਬ ਪਹਿਲਾਂ ਯੂਰਪ ਵਿੱਚ ਜੱਟ ਕਬੀਲਿਆਂ ਦਾ ਪੂਰਾ ਬੋਲਬਾਲਾ ਸੀ।
ਇਹਨਾਂ ਨੂੰ ਸਕੇਡੇਵੀਅਨਸ ਵੀ ਕਿਹਾ ਜਾਂਦਾ ਸੀ, ਕਿਉਂਕਿ ਉਸ ਸਮੇਂ ਇਹਨਾਂ ਨੇ ਸਕੇਡੇਵੀਆ ਤੇ ਹਮਲਾ ਕਰਕੇ ਰਾਜ ਸਥਾਪਿਤ ਕਰ ਲਿਆ ਸੀ। ਸਮੇਂ ਦੇ ਹਿਸਾਬ ਨਾਲ ਅੱਠ ਸੌ ਤੋਂ ਬਾਰਾਂ ਸੌ ਈਸਾ ਪੂਰਬ ਦਰਮਿਆਨ ਭਾਰਤ ਅੰਦਰ ਕਈ ਜਾਤਾਂ ਤੇ ਉਪਜਾਤਾਂ ਬਣੀਆਂ। ਪਹਿਲਾਂ ਇੱਥੇ ਰਹਿੰਦੇ ਜੱਟ ਕਬੀਲੇ ਸਿਰਫ ਪਸ਼ੂ ਪਾਲਣ ਤੇ ਖੇਤੀਬਾੜੀ ਹੀ ਕਰਦੇ ਸੀ, ਪਰ ਬਾਅਦ ਵਿੱਚ ਅਲੱਗ-ਅਲੱਗ ਕਿੱਤੇ ਕਰਨ ਲੱਗੇ ਤਾਂ ਕਈ ਅਲੱਗ-ਅਲੱਗ ਜਾਤਾਂ ਵਿੱਚ ਵੀ ਵੰਡੇ ਗਏ। ਇਸੇ ਕਰਕੇ ਬਹੁਤ ਸਾਰੀਆਂ ਜਾਤੀਆਂ ਨਾਲ ਇਹਨਾਂ ਦੇ ਗੋਤ ਮਿਲਦੇ ਨੇ। ਇਹ ਜਾਤੀਆਂ ਕਰਕੇ ਦਲਿਤਾਂ ਨੇ ਬਹੁਤ ਸਮਾਂ ਸੰਤਾਪ ਝੱਲਿਆ, ਜੋ ਸਮੇਂ ਦੇ ਹਿਸਾਬ ਨਾਲ ਹੌਲੀ-ਹੌਲੀ ਖਤਮ ਹੋਇਆ। ਪਰ ਇਤਿਹਾਸ ਗਵਾਹ ਹੈ ਕਿ ਜਦੋਂ ਲੋਕ ਜਾਤ ਪਾਤ ਤੋਂ ਉੱਪਰ ਉੱਠੇ, ਉਦੋਂ ਹੀ ਦੇਸ਼ ਦੀ ਤਰੱਕੀ ਹੋਣੀ ਸ਼ੁਰੂ ਹੋਈ। ਇਹ ਵੀਡੀਓ ਵਿੱਚ ਅਸੀਂ ਜਿਹੜੇ ਵੀ ਭਾਰਤੀ ਤੇ ਵਿਦੇਸ਼ੀ ਇਤਿਹਾਸਕਾਰਾਂ ਤੇ ਉਹਨਾਂ ਦੀ ਸਟੱਡੀਜ਼ ਦੀ ਗੱਲ ਕੀਤੀ, ਉਹਨਾਂ ਦਾ ਨਾਮ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ ਨੇ ਜਿਨ੍ਹਾਂ ਨਾਲ ਜੱਟਾਂ ਨੂੰ ਜੋੜਿਆ ਜਾਂਦਾ ਹੈ, ਪਰ ਉਹਨਾਂ ਬਾਰੇ ਇਤਿਹਾਸਕ ਸਬੂਤਾਂ ਦੀ ਬਹੁਤ ਜ਼ਿਆਦਾ ਘਾਟ ਹੈ, ਇਸੇ ਲਈ ਇਹ ਵੀਡੀਓ ਵਿੱਚ ਮੈਂਸ਼ਨ ਨਹੀਂ ਕੀਤੀਆਂ ਗਈਆਂ। ਤਾਂ ਦੋਸਤੋ, ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਸਕਦੇ ਹੋ। ਸਕਰੀਨ ਤੇ ਆ ਰਹੀਆਂ ਸਾਡੀਆਂ ਇਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਕੰਟੈਂਟ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਤੇ ਵੀ ਦੇਖ ਸਕਦੇ ਹੋ, ਦੋਵਾਂ ਨੂੰ ਜਾ ਕੇ ਫੋਲੋ ਕਰ ਸਕਦੇ ਹੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।